ਪਹਿਲਾਂ ਮੁਕੰਦਪੁਰ ਡਾਕਟਰ ਸਾਹਿਬ ਤੇ ਕੀਤਾ ਗਿਆ ਹਮਲਾ, ਪਰ ਬੇਸ਼ੱਕ ਉਹ ਜੋ ਦੋਸ਼ੀ ਸੀ ਫੜਿਆ ਗਿਆ, ਪਰ ਇੱਥੇ ਹੀ ਬਸ ਨਹੀਂ ਹੋਈ। ਹੁਣ ਸਾਨੂੰ ਤੇ ਇਹ ਲੱਗਦਾ ਹੈ ਕਿ ਡਾਕਟਰ ਜੋ ਨੇ ਉਹ ਵੀ ਹੁਣ ਸੁਰੱਖਿਅਤ ਨਹੀਂ ਹਨ, ਕਿਉਂਕਿ ਹਜੇ ਇੱਕ ਦਿਨ ਪਹਿਲਾਂ ਹੀ ਅਸੀਂ Nawanshahr Doaba YouTube channel ਤੇ ਜੋ ਮੁਕੰਦਪੁਰ ਦੇ ਵਿੱਚ ਡਾਕਟਰ ਸਾਹਿਬ ਤੇ ਹਮਲਾ ਕੀਤਾ ਗਿਆ ਸੀ, ਉਸ ਦੀ ਜਿਹੜੀ ਆ ਖਬਰ ਆਪਣੇ ਚੈਨਲ ਤੇ ਚਲਾਈ ਸੀ। ਪਰ ਹੁਣ ਭੁਪਿੰਦਰ ਸਿੰਘ ਜੋ ਕਿ ਵੈਟਰਨਰੀ ਅਫਸਰ ਔੜ, ਤੁਸੀਂ ਵੈਟਰਨਰੀ ਅਫਸਰ ਨੇ ਜੋ ਜੋ ਪਸ਼ੂਆਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ, ਭੁਪਿੰਦਰ ਸਿੰਘ ਵੈਟਰਨਰੀ ਅਫਸਰ ਔੜ ਜੋ ਕਿ ਡੀਐਨਓ ਜ਼ਿਲ੍ਹਾ ਪੱਧਰੀ ਵੀ ਤਾਇਨਾਤ ਨੇ, ਜ਼ਿਲ੍ਹਾ ਪੱਧਰ ਦੇ ਡੀਐਨਓ ਤਾਇਨਾਤ ਨੇ। ਇਹਦੀ ਪੂਰੀ ਜਾਣਕਾਰੀ ਤੁਸੀਂ ਵੀਡੀਓ ਵਿੱਚ ਦੇਖੋਗੇ। ਜੋ ਕਿ ਦੋ ਹਜ਼ਾਰ ਛੇ ਤੋਂ ਫਾਂਬੜਾ ਰਹਿ ਰਹੇ ਸਨ, ਦੇ ਘਰ ਤੇ ਹਮਲਾ ਕੀਤਾ ਗਿਆ। ਡਾਕਟਰ ਸਾਹਿਬ ਨੇ ਦੱਸਿਆ ਕਿ ਰਾਤ ਕਰੀਬ ਸਾਢੇ ਕੁ ਨੌ ਵਜੇ ਜਦੋਂ ਉਹਨਾਂ ਨੇ ਖਾਣਾ ਵਗੈਰਾ ਖਾ ਲਿਆ ਸੀ ਕਿ ਬਾਹਰੋਂ ਮਹਿਸੂਸ ਹੋਇਆ, ਉਹਨਾਂ ਨੇ ਮਹਿਸੂਸ ਕੀਤਾ ਕਿ ਕੋਈ ਫਾਇਰ ਕਰ ਰਿਹਾ ਹੈ, ਕੋਈ ਗੋਲੀਆਂ ਚਲਾ ਰਿਹਾ ਹੈ, ਤਾਂ ਡਾਕਟਰ ਸਾਹਿਬ ਵੱਲੋਂ ਆਪਣਾ ਲਾਇਸੈਂਸੀ ਰਿਵਾਲਵਰ ਲੈ ਕੇ ਆਪਣੀ ਛੱਤ ਦੇ ਉੱਪਰ ਚੜ੍ਹ ਗਏ। ਜਿਹੜੇ ਡਾਕਟਰ ਸਾਹਿਬ ਸੀਗੇ, ਜਦੋਂ ਦੇਖਿਆ ਕਿ ਉਹਨਾਂ ਦੇ ਘਰ ਦੇ ਗੇਟ ਦੇ ਬਾਹਰ ਕੋਈ ਫਾਇਰ ਕਰ ਰਿਹਾ ਹੈ, ਉਹਨਾਂ ਨੂੰ ਇਹ ਗੱਲ ਮਹਿਸੂਸ ਹੋਈ ਤਾਂ ਉਹਨਾਂ ਦੇ ਕੋਲ ਜੋ ਆਪਣੀ ਸੁਰੱਖਿਆ ਦੇ ਲਈ ਆਪਣਾ ਲਾਇਸੈਂਸੀ ਰਿਵਾਲਵਰ ਸੀਗਾ, ਉਸ ਨੂੰ ਲੈ ਕੇ ਆਪਣੀ ਛੱਤ ਦੇ ਉੱਪਰ ਚਲੇ ਗਏ। ਤਾਂ ਉਹਨਾਂ ਨੇ ਦੋ ਹਵਾਈ ਫਾਇਰ ਕੀਤੇ। ਹਵਾਈ ਫਾਇਰ ਇਸ ਲਈ ਕੀਤੇ ਤਾਂ ਜੋ ਕੋਈ ਘਟਨਾ ਨਾ ਵਾਪਰ ਜਾਵੇ। ਉਹਨਾਂ ਨੇ ਬੜੀ ਸਮਝਦਾਰੀ ਦਿਖਾਈ ਤੇ ਦੋ ਅਣਪਛਾਤੇ ਲੋਕ ਜੋ ਉਹਨਾਂ ਦੇ ਘਰ ਦੇ ਉੱਪਰ ਇਹ ਕਾਰਾ ਕਰ ਰਹੇ ਸਨ, ਹਵਾਈ ਫਾਇਰ ਸੁਣਦੇ ਸਾਰ ਹੀ ਉੱਥੋਂ ਫਰਾਰ ਹੋ ਗਏ। ਜਦੋਂ ਇਹਨਾਂ ਨੇ, ਡਾਕਟਰ ਸਾਹਿਬ ਨੇ ਗੇਟ ਤੋਂ ਬਾਹਰ ਆ ਕੇ, ਆਪਣੇ ਗੇਟ ਦੇ ਬਾਹਰ ਆ ਕੇ ਜਾ ਕੇ ਦੇਖਿਆ ਤਾਂ ਉੱਥੇ ਫਾਇਰ ਨਹੀਂ ਬਲਕਿ ਇੱਟਾਂ ਰੋੜੇ ਬਰਸਾਏ ਗਏ ਸਨ, ਔਰ ਜ- ਇੰਨੀ ਜ਼ੋਰ ਦੀ ਜ਼ੋਰ ਨਾਲ ਇੱਟਾਂ ਰੋੜੇ ਬਰਸਾਏ ਗਏ ਸਨ ਕਿ ਤੁਸੀਂ ਵੀ ਜਦੋਂ ਇਹ ਸੀਸੀ ਫੁਟੇਜ ਦੇਖੋਗੇ ਤਾਂ ਤੁਸੀਂ ਵੀ ਮਹਿਸੂਸ ਕਰੋਗੇ ਕਿ ਇਹ ਇੱਟਾਂ ਰੋੜੇ ਨਹੀਂ ਬਲਕਿ ਫਾਇਰ ਕੀਤੇ ਗਏ ਹਨ। ਜਦੋਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਬਾਹਰ ਇੱਟਾਂ ਰੋੜੇ ਜਿਹੜੇ ਬਰਸਾਏ ਗਏ ਸਨ, ਉਹ ਵੀ ਉਹਨਾਂ ਦੇ ਘਰ ਦੇ ਅੱਗੇ। ਮੌਕੇ ਤੇ ਹੀ ਡਾਕਟਰ ਸਾਹਿਬ ਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਕਿ ਅਸੀਂ ਇਸ ਦੀ ਤਹਿ ਤੱਕ ਜਾਵਾਂਗੇ, ਇਹ ਹੋ ਰਹੀ ਕਾਰਵਾਈ ਦੇ ਮੁਜਰਮਾਂ ਨੂੰ ਅਸੀਂ ਨਹੀਂ ਬਖਸ਼ਾਂਗੇ। ਪਰ ਇੱਕ ਪਾਸੇ ਗੱਲ ਇਹ ਸੋਚਣ ਦੀ ਹੈ, ਅਜੇ ਤੇ ਇੱਕ ਦਿਨ ਹੀ ਹੋਇਆ ਮੁਕੰਦਪੁਰ ਦੇ ਵਿੱਚ ਡਾਕਟਰਾਂ ਦੇ ਉੱਪਰ ਉੱਥੇ ਜਾ ਕੇ ਹਸਪਤਾਲ ਤੇ ਹਮਲਾ ਕੀਤਾ ਗਿਆ, ਪਰ ਪ੍ਰਸ਼ਾਸਨ ਲੱਗਦਾ ਫਿਰ ਵੀ ਨਹੀਂ ਜਾਗਿਆ।
ਪਰ ਪ੍ਰਸ਼ਾਸਨ ਵੀ ਕੀ ਕਰ ਸਕਦਾ ਹੈ, ਕਿਉਂਕਿ ਮੁਜਰਮ ਜਿਹੜੇ ਦੋਸ਼ੀ ਨੇ ਉਹ ਇੰਨੇ ਚਲਾਕ ਨੇ, ਲੱਗਦਾ ਪੂਰੀ ਰੇਕੀ ਕਰਦੇ ਨੇ। ਪਹਿਲਾਂ ਉਹ ਸਾਰਾ ਕੁਝ ਦੇਖ ਲੈਂਦੇ ਨੇ ਕਿ ਕਿਤੇ ਇੱਧਰ ਕੋਈ ਨਾਕਾ ਤਾਂ ਨਹੀਂ ਲੱਗਾ ਰਿਹਾ ਹੋਇਆ ਜਾਂ ਕੋਈ ਪੁਲਿਸ ਮੁਲਾਜ਼ਮ ਰਾਤ ਦੀ ਗੇੜੀ ਤਾਂ ਨਹੀਂ ਮਾਰ ਰਿਹਾ। ਉਹ ਅੱਖ ਬਚਾ ਕੇ ਇਹ ਕੰਮ ਕਰਦੇ ਨੇ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਰਿਪੋਰਟ। ਔਰ ਸਾਡੀ ਇੱਕ ਬੇਨਤੀ ਹੈ, ਵੀਡੀਓ ਨੂੰ ਚਲਦੇ ਚਲਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨੇ ਹੀ ਨਹੀਂ ਬਲਕਿ ਤੁਹਾਨੂੰ ਹਰ ਖਬਰ, ਹਰ ਰਿਪੋਰਟ ਤੁਰੰਤ ਹੀ ਪਹੁੰਚਦੀ ਰਹੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਅਹ ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਆ।
ਜੀ ਅਹ
ਤੇ ਮੈਂ ਵੈਟਨਰੀ ਆਫੀਸਰ ਔੜ ਹਾਂ ਤੇ ਵੈਟਨਰੀ ਆਫੀਸਰ ਹੋਣ ਦੇ ਨਾਲ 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 ਮੈਂ ਡੀਐਨਓ ਵੀ ਹਾਂ ਜ਼ਿਲ੍ਹੇ ਦਾ, ਜਿਹਨੂੰ ਡਿਸਟ੍ਰਿਕਟ ਨੋਡਲ ਆਫੀਸਰ ਕਹਿੰਦੇ ਆ। ਵੱਖਰੀਆਂ ਵੱਖਰੀਆਂ ਸਕੀਮਾਂ ਗੌਰਮੈਂਟ ਆਫ ਇੰਡੀਆ ਦੀਆਂ, ਜਿੱਦਾਂ ਕਿ ਨੈਸ਼ਨਲ ਡਿਜੀਟਲ ਲਾਈਵਸਟਾਕ ਮਿਸ਼ਨ, ਉਹਦਾ ਵੀ ਮੈਂ ਡੀਐਨਓ ਹੈਗਾ। ਤੇ ਪੀਜੀਆਰਐਸ ਪੋਰਟਲ ਹੈ ਕਿ ਜਿਹੜਾ ਸ਼- ਲੋਕ ਸ਼ਿਕਾਇਤ ਨਿਵਾਰਨ ਅਫਸਰ ਆਪਣੇ ਮਹਿਕਮੇ ਦਾ। ਤੇ ਮੈਂ ਇੱਕ ਕਲੀਅਰ ਕਰ ਦਵਾਂ ਕਿ ਵੈਟਨਰੀ ਡਾਕਟਰ ਪਸ਼ੂਆਂ ਦੇ ਡਾਕਟਰ ਨੂੰ ਬੋਲਦੇ ਆ ਤੇ ਵੈਟਨਰੀ ਆਫੀਸਰ ਦਾ ਮਤਲਬ ਅ, ਪਸ਼ੂ ਚਿਕਿਤਸਕ। ਤੇ ਮੇਰੀ ਪੋਸਟਿੰਗ ਜਿਹੜੀ ਸਰ ਹੈ ਸੀ ਵੀ ਐਚ ਔੜ ਵਿਖੇ ਹੈ ਤੇ ਰਿਹਾਇਸ਼ ਮੈਂ ਇੱਥੇ ਪਿੰਡ ਫਾਂਬੜਾ ਵਿਖੇ ਰਹਿ ਰਿਹਾ।
ਜੀ। ਰਿਹਾਇਸ਼?
ਤਕਰੀਬਨ ਦੋ ਹਜ਼ਾਰ ਛੇ ਤੋਂ ਮੈਂ ਇੱਥੇ ਰਹਿ ਰਿਹਾ ਸਰ।
ਓਕੇ।
ਹਾਂਜੀ।
ਤੇ ਅਹ, ਜੋ ਰਾਤੀ ਤੁਸੀਂ ਸਾਨੂੰ ਜੋ ਪਤਾ ਲੱਗਿਆ ਕਿ ਰਾਤੀ ਅਹ, ਤੁਹਾਡੇ ਅਹ, ਘਰ ਤੇ ਜਿਹੜਾ ਹਮਲਾ ਹੋਇਆ ਹੈ, ਅਹ, ਇੱਟਾਂ ਰੋੜੇ ਵਰ੍ਹਾਏ ਗਏ ਆ, ਉਹਦੇ ਬਾਰੇ ਅਹ, ਪੂਰੀ ਜਾਣਕਾਰੀ ਕੀ ਤੁਹਾਡੇ ਕੋਲ?
ਹਾਂਜੀ ਹਾਂਜੀ ਜੀ ਸਰ ਜੀ। ਉਹ ਸਰ ਅਸਲ 'ਚ ਇੱਦਾਂ ਹੋਈ ਏ, ਅ, ਜਦੋਂ ਸਟਾਰਟ ਹੋਈ ਨਾ, ਸ਼ਾਮ ਦੀ ਗੱਲ ਆ, ਮੈਂ ਡਿਊਟੀ ਤੋਂ ਤਕਰੀਬਨ ਦੋ ਵਜੇ ਆਫ ਹੋ ਜਾਂਦਾ ਤੇ ਆ ਕੇ ਕੁਛ ਮੇਰੀ ਸਿਹਤ ਜਿਹੜੀ ਉਹ ਠੀਕ ਨਹੀਂ ਸੀ।
ਜੀ।
ਆ ਕੇ ਮੈਂ ਰੈਸਟ ਕੀਤੀ, ਤਕਰੀਬਨ ਸਾਢੇ ਕੁ ਸੱਤ ਵਜੇ ਤੱਕ ਜਿਹੜਾ ਖਾਣਾ ਖਾ ਕੇ ਬੈੱਡ 'ਤੇ ਹੀ ਸੀਗਾ। ਸਾਢੇ ਸੱਤ ਕੁਛ ਮੈਂ ਡੋਰ ਕਲੋਜ਼ਰ ਲਵਾਉਣੇ ਸੀ ਆਪਣੇ ਘਰ 'ਤੇ, ਇਹ ਮੇਰਾ ਬ੍ਰਦਰ ਹੀ ਆ, ਇਹਦੀ ਦੁਕਾਨ, ਇਹਨੂੰ ਮੈਂ ਕਿਹਾ ਵੀ ਡੋਰ ਕਲੋਜ਼ਰ ਤੂੰ ਫਿੱਟ ਕਰ ਦੇ। ਤੇ ਪੌਣੇ ਅੱਠ ਤਕਰੀਬਨ ਟਾਈਮ ਹੋ ਗਿਆ। ਹੁਣ ਇਹ ਆਪਣਾ ਕੰਮ ਕਰ ਰਿਹਾ ਸੀ ਤਾਂ ਮੈਂ ਕੋਈ ਇਹਦੀ ਦੁਕਾਨ ਵੱਲ ਝਾਤੀ ਮਾਰਨ ਗਿਆ, ਕਿਉਂਕਿ ਦੁਕਾਨ ਇਕੱਲੀ ਸੀ, ਵੀ ਦੇਖ ਆਵਾਂ। ਤੇ ਉੱਥੇ ਆਪਣੇ ਬੇਟੇ ਨੂੰ ਮੈਂ ਉੱਥੇ ਬਿਠਾਇਆ। ਉਸ ਤੋਂ ਅਚਾਨਕ ਮੈਨੂੰ ਕੁਛ ਡਾਊਟਫੁਲ ਬੰਦੇ ਲੱਗੇ ਵੀ ਉਹਨਾਂ ਨੇ ਮੇਰੇ ਅੱਖ ਦੇ ਵਿੱਚ ਲਾਈਟਾਂ ਅੱਖਾਂ ਦੇ ਵਿੱਚ ਬਾਈਕ ਦੀਆਂ ਆਪਣੀਆਂ ਮਾਰੀਆਂ, ਮੈਨੂੰ ਦੇਖ ਕੇ ਸਟਾਰਟ ਕੀਤਾ ਉਹਨਾਂ ਨੇ ਫਾਂਬੜਾ ਅੱਡੇ ਤੋਂ। ਤੇ ਕੁਦਰਤੀ ਮੈਨੂੰ ਇੱਕ ਡਾਊਟ ਜਿਹਾ ਆਇਆ ਵੀ ਇਹ ਬੰਦੇ ਮੇਰੇ ਵੱਲ ਨੂੰ ਆ ਰਹੇ ਆ। ਮੈਂ ਉੱਥੇ ਖੜ੍ਹਨ ਦੀ ਬਜਾਏ ਚੁੱਪਚਾਪ ਆਪਣੇ ਅੰਦਰ ਵੜ ਗਿਆ ਤੇ ਗੇਟ ਆਪਣਾ ਬੰਦ ਕਰ ਲਿਆ। ਤੇ ਇਹਨੂੰ ਮੈਂ ਕਿਹਾ, ਮੈਂ ਕਿਹਾ ਵੀ ਰਾਤ ਜ਼ਿਆਦਾ ਹੋ ਗਈ, ਆਪਾਂ ਇਹ ਕੰਮ ਸਵੇਰੇ ਹੀ ਕਰ ਲਾਂਗੇ ਤੇ ਤੂੰ ਵੀ ਆਪਣੇ ਘਰ ਹੁਣ ਦੁਕਾਨ ਵਧਾ ਕੇ ਚਲੇ ਜਾ। ਤੇ ਇਸ ਗੱਲ ਤੋਂ ਬਾਅਦ ਸਰ ਅਸੀਂ ਆਪਣਾ ਨੋਰਮਲ ਖਾਣਾ ਪੀਣਾ ਖਾਂਦੇ ਨੇ। ਮੈਨੂੰ ਕੰਮ ਸਰਕਾਰੀ ਕਰਨਾ ਪੈਂਦਾ ਕੰਪਿਊਟਰ 'ਤੇ, ਕਈ ਵਾਰ ਔਨਲਾਈਨ ਚੀਜ਼ਾਂ ਅੱਜ ਕੱਲ੍ਹ ਨੌ ਦਸ ਵੱਜ ਜਾਂਦੇ ਆ। ਤਕਰੀਬਨ ਸਾਢੇ ਕੁ ਨੌ ਵਜੇ ਅ, ਦੀ ਗੱਲ ਤੋਂ ਬਾਅਦ ਦੀ ਇਹ ਘਟਨਾ ਆ।
ਮੈਂ ਖਾਣਾ ਖਾ ਰਿਹਾ ਸੀ ਅਤੇ ਵਾਈਫ ਮੇਰੀ ਇੱਦਾਂ ਲਾਗੇ ਸੀ ਮੇਰੇ ਬੈਠੀ। ਇਹਨੂੰ ਮੈਂ ਕੁਦਰਤੀ ਇਹ ਗੱਲ ਸ਼ੇਅਰ ਕਰ ਰਿਹਾ ਸੀ। ਮੈਂ ਕਿਹਾ ਵੀ ਅੱਜ ਮੈਨੂੰ ਇੱਦਾਂ ਲੱਗਿਆ, ਡਾਊਟ ਹੋਇਆ ਵੀ ਹੋ ਸਕਦਾ ਮੇਰੇ ਮਨ ਦਾ ਵਹਿਮ ਹੋਵੇ, ਪਰ ਮੈਨੂੰ ਮਹਿਸੂਸ ਹੋਇਆ ਜਿਹੜਾ ਕਿ ਵੀ ਜਿੱਦਾਂ ਕੋਈ ਡਾਊਟਫੁਲ ਬੰਦੇ ਮੈਨੂੰ ਕੁਛ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਦੇ ਮੱਦੇਨਜ਼ਰ ਮੇਰੇ ਵੱਲ ਨੂੰ ਵਧੇ ਆ ਉਹ।
ਅੱਖਾਂ 'ਚ ਲਾਈਟਾਂ ਵਗੈਰਾ
ਅਤੇ ਮੈਂ ਆਪਣਾ ਚੁੱਪ ਕਰਕੇ ਅੰਦਰ ਆ ਗਿਆ, ਪਰ ਮੈਂ ਰਿਐਕਸ਼ਨ ਨਹੀਂ ਕੋਈ ਦਿੱਤਾ। ਅਤੇ ਇੰਨੇ ਨੂੰ ਸਾਰੇ ਜੀ ਮੈਂ ਗੱਲ ਖਤਮ ਹੀ ਕੀਤੀ ਆ ਅਤੇ ਬਹੁਤ ਭਿਆਨਕ ਆਵਾਜ਼ ਆਉਣ ਲੱਗ ਗਈ, ਜਿੱਦਾਂ ਕਿ ਫਾਇਰਿੰਗ ਹੋ ਰਹੀ ਹੁੰਦੀ ਆ ਮੇਰੇ ਗੇਟ ਵਾਲੇ ਪਾਸਿਓਂ ਘਰ ਦੇ।
ਜੀ।
ਅਤੇ ਇੱਕਦਮ ਜਦੋਂ ਇਹ ਚੀਜ਼ ਹੋਈ ਤਾਂ ਮੇਰੀ ਮਿਸਿਸ ਫਟਾਫਟ ਅੰਦਰੋਂ ਗੇਟ ਵੱਲ ਨੂੰ ਇਹਨੇ ਭੱਜਣ ਦੀ ਕੋਸ਼ਿਸ਼, ਮੈਂ ਇਹਨੂੰ ਰੋਕਿਆ। ਮੈਂ ਕਿਹਾ ਵੀ ਬਾਹਰ ਫਾਇਰਿੰਗ ਹੋ ਰਹੀ ਆ, ਤੂੰ ਜਾਣਾ ਨਹੀਂ, ਇਹ ਗੇਟ 'ਤੇ ਹੀ ਆ, ਕਿਉਂਕਿ ਉਹ ਆਵਾਜ਼ ਹੀ ਇੰਨੀ ਭਿਆਨਕ ਸੀਗੀ। ਅਤੇ ਦੋ ਮਿੰਟ 'ਚ ਮੈਂ ਡਿਸੀਜਨ ਲਿਆ। ਮੈਂ ਇੰਨਾ ਕਰਦੇ ਨੂੰ ਆਪਣਾ ਉੱਠਿਆ, ਮੈਂ ਕਿਹਾ ਤੁਸੀਂ ਬਾਹਰ ਨੇ, ਛੱਤ 'ਤੇ ਜਾ ਕੇ ਆਪਾਂ ਦੇਖਦੇ ਹਾਂ ਵੀ ਉੱਪਰੋਂ ਕੀ ਜਿਹੜੀ ਆ ਪਰੇਸ਼ਾਨੀ ਕੀ ਹੋ ਰਹੀ ਹੈ। ਅਤੇ ਮੇਰੇ ਕੋਲ ਸਰ ਲਾਇਸੈਂਸ ਹੀ ਆਪਣਾ ਵੈਪਨ ਵੀ ਹੈ, ਅਤੇ ਜਿਹੜਾ ਮੈਂ ਸੈਲਫ ਡਿਫੈਂਸ ਵਾਸਤੇ ਮੇਰੇ ਖਿਆਲ ਦੋ ਹਜ਼ਾਰ ਬਾਈ ਤੋਂ ਅੰਦਾਜ਼ਨ ਸਮਾਂ ਵੀ ਗੌਰਮੈਂਟ ਤੋਂ ਲਾਇਸੈਂਸ ਲੈ ਕੇ ਰੱਖਿਆ ਹੈ। ਮੈਂ ਉਹਨੂੰ ਆਪਣੇ ਹੱਥ 'ਚ ਲਿਆ ਅਤੇ ਮੈਂ ਦੋ ਹਵਾਈ ਫਾਇਰ ਆਪਣੇ ਛੱਤ ਤੋਂ ਚਲਾਏ,
ਠੀਕ
ਅਤੇ ਇਸ ਧਿਆਨ ਨੂੰ ਰੱਖਦੇ ਹੋਏ ਕਿਸੇ ਦਾ ਨੁਕਸਾਨ ਨਾ ਹੋਵੇ।
ਠੀਕ ਆ।
ਅਤੇ ਉਸ ਚੀਜ਼ ਨੂੰ ਦੇਖ ਕੇ ਦੇਖ ਕੇ ਉਹ ਜਿਹੜੇ ਬਾਈਕਰ ਸੀਗੇ, ਦੋ ਉਹ ਦੋ ਬਾਈਕਰ ਸੀ, ਉਹਨਾਂ ਨੇ ਸਪੀਡ ਫੜੀ ਅਤੇ ਉਹ ਬੇਗੋਵਾਲ ਵੱਲ ਨੂੰ ਟਰਨ ਕਰਕੇ ਫਰਾਰ ਹੋ ਗਏ। ਇਸ ਦੌਰਾਨ ਫਿਰ ਅਸੀਂ ਜਦੋਂ ਨੀਚੇ ਆਏ,
ਕੀ ਕਰ ਰਹੇ ਸੀ ਉਹ ਤੁਹਾਡਾ ਉੱਥੇ ਗੇਟ ਮੂਹਰੇ?
ਉਹ ਪਹਿਲਾਂ ਸਰ ਹੌਲੀ ਜਾ ਰਹੇ ਸੀਗੇ। ਪਹਿਲਾਂ ਉਹਨਾਂ ਨੇ ਟਰਨ ਲਿਆ ਰਾਈਟ ਸਾਈਡ ਨੂੰ, ਇੱਥੇ ਆਪਣੇ ਕ੍ਰੇਨ ਕਰਿਆਨਾ ਸਟੋਰ ਹੈ ਉੱਧਰ ਨੂੰ ਹਲਕਾ ਟਰਨ ਟਰਨ ਲਿਆ ਉਹਨਾਂ ਨੇ। ਹੁਣ ਮੈਨੂੰ ਤਾਂ ਇਹ ਮਹਿਸੂਸ ਹੋਇਆ ਵੀ ਉਹਨਾਂ ਦੀ ਕੋਸ਼ਿਸ਼ ਮੈਨੂੰ ਬਾਹਰ ਕੱਢਣ ਦੀ ਸੀ।
ਮਤਲਬ ਗੇਟ ਤੇ ਆ ਕੇ ਨਹੀਂ ਇੱਟਾਂ ਇੱਟਾਂ ਰੋੜੇ ਮਾਰੇ ਕੀ?
ਹਾਂ ਹਾਂ, ਉਹ ਜਦੋਂ ਬਾਅਦ 'ਚ ਅਸੀਂ ਦੇਖਿਆ ਆ ਕੇ ਵੀ ਉਹ ਫਾਇਰ ਨਹੀਂ ਸੀ, ਉਹ ਇੱਟਾਂ ਰੋੜੇ ਸੀ।
ਹੂੰ
ਹੁਣ ਉਸ ਤੋਂ ਮੈਨੂੰ ਫਿਰ ਇਹ ਸ਼ੱਕ ਲੱਗਿਆ ਵੀ ਇੱਟਾਂ ਰੋੜੇ ਮਾਰਨ ਦਾ ਮਤਲਬ ਇਹ ਆ ਵੀ ਮੈਨੂੰ ਬਾਹਰ ਸੱਦਣਾ ਸੀ ਸ਼ਾਮ ਦੀ ਘਟਨਾ ਨੂੰ ਦੇਖਦੇ ਹੋਏ, ਵੀ ਕਿਉਂ ਮੈਂ ਰਿਐਕਟ ਕਰਾਂਗਾ ਕਰੂੰਗਾ, ਬਾਹਰ ਆਊਂਗਾ, ਉਹ ਕੁਛ ਵੀ ਕਰ ਸਕਦੇ ਆ ਜੋ ਉਹਨਾਂ ਦੀ ਮਨਸ਼ਾ ਹੋਏਗੀ।
ਹੂੰ ਹੂੰ ਠੀਕ ਹੈ।
ਅਤੇ ਇਹ ਸਰ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਫਿਰ ਮੈਂ ਪੁਲਿਸ ਨੂੰ ਜਿਹੜੀ ਕਾਲ ਲਗਾਈ ਅਤੇ ਪੁਲਿਸ ਫਿਰ ਆ ਗਈ ਮੌਕੇ 'ਤੇ।
ਹੂੰ
ਅਤੇ ਹੇਮਰਾਜ ਜੀ ਐਸ I the duty ਲਗਾਈ ਗਈ ਐਸ ਐਚ ਓ ਸਾਹਿਬ ਵੱਲੋਂ। ਉਹਨਾਂ ਨੇ ਆ ਕੇ ਤਫਤੀਸ਼ ਸ਼ੁਰੂ ਕੀਤੀ, ਸਾਡੀ ਸੁਣੀ ਗੱਲਬਾਤ ਅਤੇ ਭਰੋਸਾ ਦਵਾਇਆ ਕਿ ਮੈਂ ਜਿਹੜਾ ਇਹ ਇਨਕੁਆਇਰੀ ਕਰਕੇ ਇਹਦੀ ਕੇਸ ਦੀ ਜੜ੍ਹ ਤੱਕ ਪਹੁੰਚੂੰਗਾ।
ਕੀ ਮੰਗ ਕਰਦੇ ਹੋ?
ਮੈਂ ਸਰ ਇਹੀ ਮੰਗ ਕਰਦਾ ਵੀ ਇੱਕ ਦੇਖੋ, ਮੈਂ ਇੱਕ ਗਜ਼ਟਡ ਆਫੀਸਰ ਰੈਂਕ ਦਾ ਅਧਿਕਾਰੀ ਹਾਂ। ਹਾਲਾਂਕਿ ਮੈਂ ਅੱਜ ਤੱਕ ਕਦੀ ਆਪਣੇ ਆਪ ਨੂੰ ਅਧਿਕਾਰੀ ਨਹੀਂ ਮੰਨਿਆ, ਕਿਉਂਕਿ ਮੈਂ ਆਪਣੇ ਆਪ ਨੂੰ ਸੇਵਾਦਾਰ ਮੰਨਦਾ ਅਤੇ ਅਸੀਂ ਲੋਕਾਂ ਦੇ ਸੇਵਕ ਹਾਂ। ਲੋਕਾਂ 'ਤੇ ਅਫਸਰ ਨਹੀਂ ਮੈਂ ਹੈ, ਲੋਕਾਂ ਲਈ ਅਫਸਰ ਹਾਂ। ਜਿਨ੍ਹਾਂ ਲਈ ਮੈਂ ਅਫਸਰ ਹਾਂ, ਉਹ ਲੋਕ ਤਾਂ ਮੇਰੇ ਬਹੁਤ ਪਿਆਰ ਮੈਨੂੰ ਕਰਦੇ ਆ, ਮੇਰੇ ਔੜ ਹੋਸਪਿਟਲ ਲੱਗਦੇ ਡੀਐਨਓ ਹੋਣ ਦੇ ਨਾਤੇ ਪੂਰਾ ਜ਼ਿਲ੍ਹਾ ਮੇਰਾ ਵਾਕਫ ਆ ਸਰ, ਔਰ ਕਿਤੇ ਵੀ ਮੈਂ ਜਾਵਾਂ ਲੋਕੀ ਬੜੀ ਰਿਸਪੈਕਟ ਕਰਦੇ ਆ। ਤੇ ਮੈਂ ਇਹ ਦੇਖਣਾ ਚਾਹੁੰਦਾ ਵੀ ਇਹ ਬੰਦੇ ਕੌਣ ਅਨਸਰ ਆ, ਇਹ ਜਿਹੜੇ ਬਾਹਰਲੇ ਬੰਦੇ ਕੋਈ ਅਣਪਛਾਤੇ ਆ, ਇਹਨਾਂ ਦੀ ਕੀ ਮਨਸ਼ਾ ਆ ਵੀ ਇੱਕ ਮੇਰੇ ਨਾਲ ਇਹ ਕੁਝ ਹੋ ਰਿਹਾ, ਜਿਹੜਾ ਕਿ ਇੱਕ ਲੋਕਾਂ ਦਾ ਸੇਵਕ ਬਣ ਕੇ ਕੰਮ ਕਰ ਰਿਹਾ, not as a officer. ਇਹ ਇੱਕ ਆਮ ਬੰਦੇ ਨਾਲ ਅ, ਕੀ ਕੁਛ ਇਹ ਕਰ ਸਕਦੇ ਆ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਤੇ ਔਰ ਆਉਣ ਵਾਲੇ ਸਮੇਂ 'ਚ ਫਿਰ ਇਹ ਮੈਂ ਆਪਣੀ ਜਾਨ ਨੂੰ ਥ੍ਰੈਟ ਮੰਨਦਾ ਇਸ ਚੀਜ਼ ਲਈ, ਤੇ ਮੈਨੂੰ ਜਾਨ ਦਾ ਖਤਰਾ ਵੀ ਹੈ, ਪਰਿਵਾਰ ਨੂੰ ਵੀ ਹੈ, ਕਿਉਂਕਿ ਅ, ਹਮੇਸ਼ਾ ਮੈਂ ਪਰਿਵਾਰ 'ਚ ਨਹੀਂ ਹੋਊਂਗਾ, ਡਿਊਟੀ 'ਤੇ ਵੀ।
ਪਰਿਵਾਰ ਨੂੰ ਵੀ।
ਦੇਖੋ, ਕਈ ਵਾਰ ਮੈਨੂੰ ਮੀਟਿੰਗ ਚੰਡੀਗੜ੍ਹ ਵੀ ਗੌਰਮੈਂਟ ਦੇ ਆਦੇਸ਼ਾਂ ਨਾਲ ਜਾਣਾ ਪੈਂਦਾ। ਆ ਪਿਛਲੇ ਜੂਨ ਵਿੱਚ ਮੈਂ ਦਿੱਲੀ ਵੀ ਭਾਰਤ ਗੌਰਮੈਂਟ ਆਫ ਇੰਡੀਆ ਨਾਲ ਮੀਟਿੰਗ ਕਰਕੇ ਆਇਆ as a D N O twenty first livestock census. ਅਤੇ ਇਸ ਤਰੀਕੇ ਨਾਲ ਪਰਿਵਾਰ ਦੀ ਵੀ ਅ, ਜਿਹੜੀ ਆ ਸਿਕਿਉਰਿਟੀ ਇਸ਼ੂ ਤਾਂ ਹੈ, ਕਿਉਂਕਿ ਅਟੈਕ ਘਰ 'ਤੇ ਹੋਇਆ ਸਰ ਇਹ, ਤੇ ਉਹਦੀ ਮਨਸ਼ਾ ਕੀ ਸੀ ਉਹ ਤਾਂ ਹੁਣ ਜੇ ਦੋਸ਼ੀ ਫੜੇ ਜਾਣ ਜਾਂ ਪੁਲਿਸ ਇਨਵੈਸਟੀਗੇਸ਼ਨ ਕਰੇ ਉਹ ਤੋਂ ਹੀ ਪਤਾ ਲੱਗ ਸਕਦਾ।
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਪੁਲਿਸ ਅਹ, ਉਹਨਾਂ ਤੇ ਅਹ, ਉਹਨਾਂ ਨੂੰ ਅਹ, ਫੜ ਕੇ ਤੇ ਉਹਨਾਂ ਦੇ ਮਾਮਲਾ ਦਰਜ ਕਰੇ।
ਹਾਂਜੀ, ਐਫ ਆਈ ਆਰ ਕਰੇ ਜੀ, ਬਿਲਕੁਲ ਐਫ ਆਈ ਆਰ, ਘੱਟੋ ਘੱਟ ਅ, ਅਣਪਛਾਤਿਆਂ 'ਤੇ ਐਫ ਆਈ ਆਰ ਕਰੇ, ਉਹ ਤੋਂ ਬਾਅਦ ਇਨਵੈਸਟੀਗੇਟ ਕਰਕੇ ਉਹਨਾਂ ਦੀ ਜਾਂਚ ਕਰੇ, ਆਪਣੀ ਪਛਾਣ ਕਰੇ। ਠੀਕ ਹੈ, ਇਹ ਚੀਜ਼ ਹੈ ਸਰ।
ਧੰਨਵਾਦ।
Thank you ਜੀ।
ਹਾਂਜੀ ਸਰ, ਆ ਜਿਹੜਾ ਹੈ, ਇਹ ਫੰਬੜਾ ਦਾ ਗੇਟ ਹੈ ਤੇ ਇਹ ਤੁਹਾਡਾ ਘਰ ਆ ਜਾਂਦਾ?
ਹਾਂਜੀ ਸਰ। ਹਾਂ ਬਿਲਕੁਲ ਸਰ, ਆਹ ਦੇਖੋ, ਇਹ ਆਹ ਨਿਸ਼ਾਨ ਚੈੱਕ ਕਰੋ ਗੇਟ ਤੇ, ਆਹ ਦੇਖੋ, ਫਿਰ ਤੁਸੀਂ ਇੱਧਰ ਨਜ਼ਰ ਮਾਰੋ, ਆਹ ਦੇਖੋ, ਆਹ ਚੀਜ਼, ਆਹ ਦੇਖੋ, ਤੇ ਖਿਲਰੇ ਪਏ ਰੋੜੇ ਇੱਧਰ ਦੇਖੋ ਤੁਸੀਂ, ਆਹ ਇੱਟਾਂ
ਹਾਂ, ਠੀਕ ਹੈ। ਹਾਂ, ਹੂੰ ਜੀ,
ਜੋ ਤਰੀਕੇ ਨਾਲ ਕੈਮਰੇ ਵਿੱਚ ਜੋ ਆ ਰਿਹਾ ਉਹ ਇੱਥੇ ਅਹ, ਇਸ ਜਗ੍ਹਾ ਤੇ ਖੜੇ ਆ ਉਹ ਲੜਕੇ। ਇੱਥੇ ਇੱਥੇ ਮੋਟਰਸਾਈਕਲ ਰੁਕਿਆ ਹੀ ਆ, ਇੱਥੇ ਰੁਕਿਆ, ਉਤਰਿਆ, ਉਤਰ ਕੇ ਤਾਂ ਉਹਨੇ ਜੋ ਵੀ ਆਪਣੀ ਕਾਰਵਾਈ
ਠੀਕ ਹੈ।
ਜੋ ਧਰੇਂਦਾ ਮਾਰੀਆਂ ਇੱਟ ਮਾਰ ਕੇ ਫੇਰ ਦੁਬਾਰੇ ਜਾ ਕੇ ਮਾਰੀ।
ਕੀਤੀ। ਆਹੋ, ਉਹੀ ਚੱਕ ਮਾਰੇ। ਮੈਂ ਫਿਰ ਉਹਨਾਂ ਨੂੰ ਸਰ ਉਸ ਜਗ੍ਹਾ ਤੇ ਜਾ ਕੇ ਛੱਤ ਤੇ ਆਪਣੇ ਉਸ ਵੀਲੇ ਤੇ ਦੇਖਿਆ ਵੀ ਇਹ ਕਿੱਧਰ ਨੂੰ ਗਏ ਆ।
ਹੂੰ ਹੂੰ ਹੂੰ
ਜਦ ਤੱਕ ਉਹ ਉਹਨਾਂ ਨੇ ਫਿਰ ਸਪੀਡ ਫੜ ਲਈ ਜਦੋਂ ਮੈਂ ਆਪਣੇ ਮੂਹਰੇ ਕਾਰਵਾਈ ਗਏ ਇੱਧਰ ਨੂੰ ਹੀ ਆ।
ਇਹ ਫਿਰ ਗਏ ਇੱਧਰ?
ਪਹਿਲਾਂ ਹਲਕਾ ਟਰਨ, ਜਿੱਦਾਂ ਵੀਡੀਓ 'ਚ ਵੀ ਦਿਖਾ ਰਿਹਾ, ਉਹਨਾਂ ਨੇ ਹਲਕਾ ਟਰਨ ਇੱਧਰ ਨੂੰ ਲਿਆ, ਮੁੜ ਕੇ ਫਿਰ ਦੁਬਾਰਾ ਉੱਧਰ ਚਲੇ ਗਏ।
ਹੂੰ ਹੂੰ ਹੂੰ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।